ਲਾਡਲਿਆਂ ਨੂੰ ਪੇਸ਼ ਕੀਤਾ ਗਿਆ ਤਾਂ ਕਹਿੰਦੇ ਨੇ ਇਸ ਸਭਾ ਦੇ 17 ਬੰਦੇ ਬੈਠੇ ਸਨ, ਜਾਂ ਇੰਜ ਕਹਿ ਲਓ 17 ਜੱਜ ਬੈਠੇ ਸਨ ਜਿਨ੍ਹਾਂ ਨੇ ਫੈਸਲਾ ਦੇਣਾ ਸੀ। ਇਸ ਦੇ ਚ ਨਵਾਬ ਮਲੇਰਕੋਟਲਾ ਵੀ ਸੀ, ਦੀਵਾਨ ਸੁੱਚਾਨੰਦ ਵੀ ਸੀ, ਆਲੇ ਦੁਆਲੇ ਦੇ ਛੋਟੇ ਛੋਟੇ ਹੋਰ ਨਵਾਬ ਵੀ ਸਨ, ਸੂਬਾ ਸਰਹੰਦ ਵਜੀਦ ਖਾਂ ਵੀ ਸੀ। 17ਵਾਂ ਬੰਦਾ ਸੀ ਮਜ਼ਹਬੀ ਮੁਖੀ ਕਾਜ਼ੀ, ਮਜ਼ਹਬ ਦਾ ਮੁਖੀ। ਕਹਿੰਦੇ ਨੇ ਯਕੇ ਬਾਦ ਦੀਗਰੇ ਹਰ ਇੱਕ ਆਪਣਾ ਆਪਣਾ ਫੈਸਲਾ ਸੁਣਾਈ ਜਾ ਰਿਹਾ ਹੈ। ਤੋ ਕਾਜ਼ੀ ਕੋਲ ਪੁੱਛਿਆ ਗਿਆ ਵੀ ਚਲੋ ਇਹ ਸਹੀ ਦੱਸੇਗਾ, ਬੱਚੇ ਮਾਸੂਮ ਨੇ, ਤੇ ਇਸਲਾਮ ਕਹਿੰਦਾ ਹੈ ਕਿ ਮਾਸੂਮ ਦਾ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ। ਇਸਲਾਮ ਦੀ ਸ਼ਰ੍ਹਾ ਇਹ ਕਹਿੰਦੀ ਹੈ। ਜਿਹੜਾ ਸ਼ਰ੍ਹਾ ਦਾ ਕਾਨੂੰਨ ਮੁਹੰਮਦ ਸਾਹਿਬ ਨੇ ਬਣਾਇਆ ਸੀ ਉਸ ਦੇ ਚ ਇਹ ਕਿ ਇਸਤਰੀ ਤੇ ਬੱਚੇ ਦਾ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ, ਉਹ ਮਾਫ ਨਹੀਂ ਹੋਵੇਗਾ, ਖੁਦਾ ਮਾਫ ਨਹੀਂ ਕਰੇਗਾ। ਇੱਕ ਔਰਤ, ਇੱਕ ਮਾਸੂਮ ਬੱਚਾ ਨਾਬਾਲਗ। ਤੇ ਸੂਬਾ ਸਰਹੰਦ ਨੇ ਕਿਹਾ ਤੇ ਨਾਬਾਲਗ ਨੇ, 9 ਸਾਲ ਦੀ ਉਮਰ ਤੇ ਕੋਈ ਉਮਰ ਨਹੀਂ ਹੈ, ਛੋਟੇ ਨੇ ਤੇ ਬਹੁਤ ਛੋਟੇ ਨੇ। ਤੇ ਇਸਲਾਮ ਇਹ ਕਹਿੰਦਾ ਹੈ ਕਿ ਬੱਚਿਆਂ ਦਾ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ। ਯਾਨੀ ਇੰਜ ਕਹਿ ਲਓ ਵਜੀਦ ਖਾਨ ਦੇ ਮਨ ਵਿੱਚ ਛੋੜਨ ਦਾ ਖਿਆਲ ਪੈਦਾ ਹੋ ਗਿਆ, ਛੋੜ ਦਈਏ, ਛੋਟੇ ਨੇ, ਮਾਸੂਮ ਨੇ। ਕਾਜ਼ੀ ਕਹਿੰਦੇ ਖੂਨ ਡੋਲਣ ਦੀ ਲੋੜ ਹੀ ਕੀ ਹੈ, ਇਹਨਾਂ ਨੂੰ ਜ਼ਿੰਦਾ ਦੀਵਾਰ ਦੇ ਚਿਣ ਦਈਏ, ਆਪੇ ਮਰ ਜਾਣਗੇ, ਗੱਲ ਖਤਮ, ਉਹ ਨਹੀਂ ਡੋਲੇਗਾ। ਇਹ ਕਾਜ਼ੀ ਦਾ ਫੈਸਲਾ। ਕਿਸ ਕਾਜ਼ੀ ਦਾ? ਜਿਹਦੇ ਹੱਥ ਦੇ ਤਸਬੀਹ ਸੀ, ਅੱਲਾਹੂ ਅੱਲਾਹੂ ਜਪੇ ਪਿਆ, ਬਗਲ ਵਿੱਚ ਕੁਰਾਨ ਸ਼ਰੀਫ ਸੀ, ਸਾਰਾ ਦਿਨ ਕੁਰਾਨ ਦੀਆਂ ਆਇਤਾਂ ਵੀ ਪੜ੍ਹਦਾ ਹੈ, ਪੰਜ ਵਕਤ ਦਾ ਪੱਕਾ ਨਮਾਜ਼ੀ, ਰੋਜ਼ਾ ਰੱਖਦਾ ਹੈ, ਤਲਾਵਤ ਕਰਦਾ ਹੈ, ਜ਼ਕਾਤ ਦਿੰਦਾ ਹੈ, ਔਰ ਗਜ਼ਬ ਦੀ ਗੱਲ ਹਜ ਕਰਕੇ ਵੀ ਆਇਆ ਹੈ, ਮੱਕੇ ਮਦੀਨੇ ਦੇ ਹਾਜੀ ਵੀ ਹੈ। ਕਾਜ਼ੀ ਜਿਸ ਨੇ ਸ਼ਰ੍ਹਾ ਦਾ ਫੈਸਲਾ ਸੁਣਾਉਣਾ ਹੁੰਦਾ ਹੈ, ਇਹਨੇ ਸਾਰਿਆਂ ਦੇ ਮਨ ਬਦਲ ਦਿੱਤੇ। ਕਹਿੰਦੇ ਇਹਨਾਂ ਨੂੰ ਜ਼ਿੰਦਾ ਦੀਵਾਰਾਂ ਦੇ ਚਿਣ ਦੇ ਖੂਨ ਤੇ ਨਹੀਂ ਡੁੱਲੇਗਾ, ਆਪੇ ਖਤਮ, ਛੋੜਨ ਦੀ ਕੀ ਲੋੜ ਹੈ, ਖੂਨ ਨਹੀਂ ਨਾ ਡੁੱਲੇਗਾ। ਇਹੀ ਕਹਿੰਦੇ ਹੋ ਨਾ, ਸ਼ਰ੍ਹਾ ਇਹ ਕਹਿੰਦੀ ਹੈ ਕਿ ਨਾਬਾਲਗ ਦਾ ਖੂਨ ਨਾ ਡੁੱਲੇ, ਤੂੰ ਨਹੀਂ ਡੁੱਲੇਗਾ। ਉਹਨੇ ਢੰਗ ਲੱਭ ਲਿਆ, ਇੱਕ ਤਰੀਕਾ ਲੱਭ ਲਿਆ। ਵਰਨਾ ਹੋ ਸਕਦਾ ਮੁਹੰਮਦ ਸਾਹਿਬ ਨੇ ਇਹੀ ਆਖਿਆ ਸੀ ਕਿ ਮਾਸੂਮਾਂ ਦਾ ਖੂਨ ਨਾ ਡੁੱਲੇ, ਬੱਚਿਆਂ ਦਾ ਖੂਨ ਨਾ ਡੁੱਲੇ ਜੋ ਛੋਟੇ ਨੇ, ਪਰ ਉਸਨੇ ਢੰਗ ਕੱਢ ਲਿਆ। ਹੁਣ ਮੈਂ ਹੈਰਾਨ ਹੁੰਦਾ ਕਈ ਦਫਾ ਇਤਿਹਾਸ ਪੜ੍ਹ ਕੇ ਕਿ ਉਹਦੇ ਹੱਥ 'ਚ ਤਸਬੀਹ ਵੀ ਸੀ, ਅੱਲਾਹੂ ਅੱਲਾਹੂ ਜਪਦਾ ਸੀ।
ਬਗਲ ਵਿੱਚ ਕੁਰਾਨ ਸ਼ਰੀਫ ਵੀ ਸੀ, ਬਕਾਇਦਾ ਪੜ੍ਹਦਾ ਸੀ, ਪੰਜ ਵਕਤ ਦਾ ਪੱਕਾ ਨਮਾਜ਼ੀ ਵੀ ਸੀ ਔਰ ਜ਼ਕਾਤ ਵੀ ਦਿੰਦਾ ਸੀ, ਰੋਜ਼ੇ ਵੀ ਰੱਖਦਾ ਸੀ, ਪਰ ਹਿਰਦਾ ਇਤਨਾ ਕਠੋਰ, ਇਤਨਾ ਸਖਤ, ਇਤਨਾ ਪੱਥਰ ਦਿਲ। ਸਤਿਗੁਰੂ ਕਹਿੰਦੇ ਨੇ, ਅਨਿਕ ਜਤਨ ਕਰੇ ਆਤਮ ਨਹੀਂ ਦਰਵੇ, ਹਰ ਦਰਗਹਿ ਕੋ ਕੈਸੇ ਗਵੇ। ਬਹੁਤ ਕੁਝ ਕਰੇ ਧਰਮ ਦੀ ਦੁਨੀਆ 'ਚ, ਪਰ ਹਿਰਦਾ ਕੋਮਲ ਨਹੀਂ ਹੋਇਆ, ਇਹ ਪ੍ਰਮਾਤਮਾ ਤੱਕ ਕਿਸ ਤਰ੍ਹਾਂ ਪਹੁੰਚੇਗਾ? ਅਗਰ ਧਰਮ ਖੰਡ ਵਿੱਚ ਕਿਸੇ ਦੀ ਸੁਰਤ ਰੁਕ ਜਾਏ, ਕਹਿੰਦੇ ਨੇ ਉਹ ਬੰਦਾ ਜਿਤਨਾ ਕਠੋਰ ਹੁੰਦਾ ਹੈ ਰੂਹੇ ਜ਼ਮੀਨ ਤੇ ਇਤਨਾ ਹੋਰ ਕੋਈ ਕਠੋਰ ਨਹੀਂ ਹੋ ਸਕਦਾ। ਬ੍ਰਾਹਮਣ ਤਬਕਾ ਜਿਨ੍ਹਾਂ ਦੀ ਸੁਰਤ ਰੁਕ ਗਈ ਸੀ, ਹਾਲਾਂਕਿ ਚਾਰੇ ਵੇਦਾਂ ਦੇ ਉਹ ਪਾਠੀ ਸਨ, ਉਪਨਿਸ਼ਦਾਂ ਦੇ ਉਹ ਗਿਆਨੀ, ਗੀਤਾ ਦਾ ਪਾਠ ਕਰਨ ਵਾਲੇ, ਉਪਾਸ਼ਕ ਦੇਵਤਿਆਂ ਦੇ, ਲੇਕਿਨ ਹਿਰਦਾ ਇਤਨਾ ਕਠੋਰ ਹੋ ਗਿਆ, 5000 ਸਾਲ ਤੱਕ ਕਿਰਤੀ ਬੰਦਿਆਂ ਲਈ ਧਰਮ ਮੰਦਰਾਂ ਦੇ ਦਰਵਾਜ਼ੇ ਵੀ ਬੰਦ ਰੱਖੇ, ਵਿਦਿਆਲਿਆਂ ਦੇ ਦਰਵਾਜ਼ੇ ਵੀ ਬੰਦ ਰੱਖੇ। ਧਾਰਮਿਕ ਬੰਦੇ ਕਹਿੰਦੇ ਧਾਰਮਿਕ ਮਨੁੱਖ ਜਦ ਕਠੋਰ ਹੋਵੇਗਾ, ਇਤਨਾ ਹੋਰ ਕੋਈ ਨਹੀਂ ਕਠੋਰ ਹੋ ਸਕਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਪਾਣੀ ਰੁਕ ਗਿਆ, ਗੰਦਾ ਬਦਬੂਦਾਰ ਹੋ ਗਿਆ, ਬਹਾਵ ਰੁਕ ਗਿਆ, ਪਰ ਸ਼ੁਰੂ ਸ਼ੁਰੂ ਦੇ ਜਦ ਇਹ ਝਰਨਾ ਵਗਦਾ ਹੈ, ਬਹਾਵ ਬੜਾ ਤਿੱਖਾ ਹੁੰਦਾ ਹੈ, ਬੜਾ ਤੇਜ਼ ਹੁੰਦਾ ਹੈ। ਮੈਂ ਫਿਰ ਅਰਜ਼ ਕਰਾਂ, ਨਵਾਂ ਨਵਾਂ ਕੋਈ ਮੁਸਲਮਾਨ ਬਣੇ, ਨਮਾਜ਼ ਨਹੀਂ ਖੁਜਾਂਦਾ, ਰੋਜ਼ਾ ਨਹੀਂ ਖੁਜਾਂਦਾ, ਸਭ ਕੁਛ ਦੀ ਪਾਲਣਾ ਕਰਦਾ ਹੈ। ਨਵਾਂ ਨਵਾਂ ਜਦ ਕੋਈ ਚੱਲਦਾ ਹੈ, ਧਾਰਮਿਕ ਮਰਿਆਦਾ ਦੀ ਪੂਰੀ ਜ਼ੋਰ ਸ਼ੋਰ ਨਾਲ ਪਾਲਣਾ ਕਰਦਾ ਹੈ, ਔਰ ਉਦੋਂ ਇਸ ਦੀ ਸੁਰਤ ਰੁਕ ਜਾਂਦੀ ਹੈ ਜਦ ਉਹ ਮਰਿਆਦਾ ਨੂੰ ਮੰਜ਼ਿਲ ਸਮਝ ਲੈਂਦਾ ਹੈ, ਟਿਕਾਣਾ ਸਮਝ ਲੈਂਦਾ ਤੇ ਅੱਗੋਂ ਚੱਲਣੋਂ ਰਹਿ ਜਾਂਦਾ ਹੈ। ਉਮੀਦ ਹੈ ਆਪ ਜ਼ਰੂਰ ਗਹਿਰਾਈ ਨਾਲ ਇਹਨਾਂ ਵਿਚਾਰਾਂ ਨੂੰ ਲੈ ਰਹੇ ਹੋ, ਕਿਉਂਕਿ ਪੰਜ ਖੰਡ ਸਤਿਗੁਰੂ ਦੇਵ ਜੀ ਮਹਾਰਾਜ ਦੱਸਦੇ ਪਏ ਨੇ, ਔਰ ਫੈਸਲਾ ਵੀ ਇਹ ਕਰਨਾ ਹੈ ਕਿ ਕਿੱਥੇ ਪਹੁੰਚੇ ਹਾਂ, ਔਰ ਫੈਸਲਾ ਕਰਨਾ ਹੈ ਗੁਰੂ ਨਾਨਕ ਦੀ ਬਾਣੀ ਅਨੁਸਾਰ, ਆਪਣੀ ਸੋਚਣੀ ਦੇ ਮੁਤਾਬਕ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਜਦ ਕੋਈ ਪਹਿਲੇ ਪੜਾਅ ਤੇ ਰੁਕ ਜਾਂਦਾ ਹੈ, ਮੈਂ ਸਮਝਦਾ ਰੂਹੇ ਜ਼ਮੀਨ ਤੇ ਇਤਨੀ ਕੋਈ ਚੀਜ਼ ਕਠੋਰ ਨਹੀਂ ਹੈ ਜਿਤਨਾ ਕਿ ਉਹ ਕਠੋਰ ਹੋ ਜਾਂਦਾ ਹੈ। ਮੈਂ ਦੇਖਦਾ ਈਰਾਨ ਦੇ ਸ਼ਹਿਨਸ਼ਾਹ ਨੇ ਕਤਈ ਇਤਨੇ ਜ਼ੁਲਮ ਨਹੀਂ ਢਾਏ ਸਨ ਜਿਤਨੇ ਖੁਮੈਨੀ ਨੇ ਢਾ ਦਿੱਤੇ। ਮੈਂ ਸਟੇਜ ਉੱਤੇ ਦੋ ਸ਼ਬਦ ਕਹਿ ਰਿਹਾ, ਮਜ਼ਹਬੀ ਬੰਦਾ, ਪੱਕਾ ਨਮਾਜ਼ੀ, ਔਰ ਨਿੱਕੀ ਨਿੱਕੀ ਗੱਲ ਦੇ ਉੱਤੇ ਮਨੁੱਖ ਕਤਲ ਹੋਏ। 2 ਲੱਖ ਤੋਂ ਵੱਧ ਇਰਾਨੀ, ਜੋ ਆਂਕੜੇ ਆਏ ਨੇ ਇੰਡੀਆ ਦੇ, ਜੋ ਮੇਰੇ ਪੜ੍ਹਨ ਦੇ ਚ ਆਏ, 2 ਲੱਖ ਤੋਂ ਵੱਧ ਇਰਾਨੀ ਖੁਮੈਨੀ ਦੇ ਇਸ਼ਾਰਿਆਂ ਨਾਲ ਕਤਲ ਕੀਤੇ ਗਏ। ਕੁਝ ਪੁਲਸੀਏ, ਕੁਝ ਫੌਜ ਦੇ ਅਫਸਰ। ਆਖਰ ਉਹ ਪਹਿਲੇ ਜਿਸ ਸ਼ਹਿਨਸ਼ਾਹ ਦੇ ਮੁਲਾਜ਼ਮ ਸਨ, ਉਸ ਦਾ ਹੁਕਮ ਮੰਨਦੇ ਰਹੇ, ਜਿਸ ਦੀ ਨੌਕਰੀ ਉਸ ਦਾ ਹੁਕਮ। ਔਰ ਉਹਦੇ ਚੰਗੇ ਚੰਗੇ ਸਿਆਣੇ ਸਨ, ਸਾਇੰਟਿਸਟ ਵੀ ਸਨ, ਲਾਇਰ ਵੀ ਸਨ, ਡਾਕਟਰ ਵੀ ਸਨ, ਹੋਰ ਵੀ ਬੜੇ ਬੜੇ ਸੂਝਵਾਨ ਸਨ, ਚੰਗੇ ਚੰਗੇ ਉਹਨਾਂ ਦੇ ਅਹੁਦੇ ਵੀ ਸਨ, ਕਤਲ ਕਰਾ ਦਿੱਤੇ। ਖਤਮ ਕਰੋ, ਇਹ ਝੂਠ ਹੈ, ਕੱਢੋ। ਮਜ਼ਹਬੀ ਬੰਦਾ, ਪੰਜ ਵਕਤ ਦਾ ਪੱਕਾ ਨਮਾਜ਼ੀ, ਰੋਜ਼ੇ ਰੱਖਣ ਵਾਲਾ, ਹਜ ਵੀ ਕਰਕੇ ਆਇਆ ਹੈ, ਕੁਰਾਨ ਦਾ ਹਾਫਿਜ਼ ਵੀ ਹੈ, ਫਿਰ ਇਤਨਾ ਕਠੋਰ, ਫਿਰ ਹਿਰਦੇ ਦਾ ਇਤਨਾ ਕਠੋਰ। ਇੱਕ ਆਪਣੇ ਘਰ ਦੀ ਉਦਾਹਰਣ ਦਿਆਂ, ਮਹੰਤ ਨਰੈਣ ਦਾਸ, ਨਨਕਾਣਾ ਸਾਹਿਬ ਦਾ ਪੁਜਾਰੀ, ਮੁਖੀ ਪੁਜਾਰੀ, ਕਿਤਨਾ ਹਿਰਦੇ ਦਾ ਕਠੋਰ ਹੈ। ਇਹਦੀ ਅੱਖਾਂ ਦੇ ਸਾਹਮਣੇ ਸਿੱਖਾਂ ਨੂੰ ਜੰਡਾਂ ਨਾਲ ਬੰਨ੍ਹ ਕੇ ਉਲਟਾ ਲਟਕਾਇਆ ਗਿਆ ਔਰ ਜ਼ਿੰਦਾ ਜਲਾਇਆ ਗਿਆ, ਔਰ ਵੇਖ ਵੇਖ ਕੇ ਖੁਸ਼ ਹੁੰਦਾ ਰਿਹਾ। ਮਹੰਤ, ਹੱਦ ਹੋ ਗਈ, ਮਹੰਤ, ਸੰਤ ਮਹੰਤ, ਹੈਰਾਨਗੀ ਹੁੰਦੀ ਹੈ। ਬਾਣੀ ਪੜ੍ਹਨ ਵਾਲਾ, ਸਤਿਗੁਰੂ ਦੀ ਬਾਣੀ ਪੜ੍ਹਨ ਵਾਲਾ, ਨਿਰੀ ਬਾਣੀ ਨਹੀਂ ਪੜ੍ਹਨ ਵਾਲਾ, ਅਰਥ ਵੀ ਕਰਨ ਵਾਲਾ, ਬੜਾ ਸੂਝਵਾਨ, ਬੜੀ ਗੱਲ। ਕਾਰਨ ਕੀ? ਪਹਿਲੇ ਪੜਾਅ ਤੇ ਹੀ ਸੁਰਤ ਰੁਕ ਗਈ। ਝਰਨਾ ਫੁੱਟਿਆ ਬੜਾ ਤੇਜ਼ੀ ਨਾਲ, ਅੱਗੋਂ ਚਟਾਨਾਂ ਆ ਗਈਆਂ, ਰਸਤਾ ਨਾ ਬਣਾ ਸਕਿਆ, ਰੁਕ ਗਿਆ, ਗੰਦਾ ਹੋ ਗਿਆ ਪਾਣੀ, ਬਦਬੂ ਆਉਣ ਲੱਗ ਪਈ। ਔਰ ਧਰਮ ਖੰਡ ਵਿੱਚ ਰੁਕੇ ਹੋਏ ਮਨੁੱਖਾਂ ਕੋਲ, ਯਾਨੀ ਇੰਜ ਕਹਿ ਲਓ ਧਰਮੀ ਬੰਦਿਆਂ ਕੋਲ, ਜਦ ਇਸ ਤਰ੍ਹਾਂ ਦੀ ਅਧਰਮ ਦੀ ਸਣਾਂਦ ਆਵੇ ਤਾਂ ਜਗਤ ਵਿੱਚ ਨਾਸਤਿਕਤਾ ਫੈਲਦੀ ਹੈ। ਲੋਕੀ ਕਹਿੰਦੇ ਨੇ ਇਸ ਤਰ੍ਹਾਂ ਦੇ ਧਰਮ ਨੂੰ ਕੀ ਕਰਨਾ ਹੈ। ਸਿਆਣੇ ਇਰਾਨੀ ਜੋ ਮੈਨੂੰ ਮਿਲੇ, ਇਧਰ ਆਸਟ੍ਰੇਲੀਆ 'ਚ ਵੀ ਮਿਲੇ, ਵਿਚਾਰੇ ਕਈ ਨਸੇ ਨੇ ਉਧਰ ਚਲੇ ਗਏ। ਉਹਨਾਂ ਦੀ ਜ਼ਬਾਨੀ, ਦੋ ਬੜੇ ਸਿਆਣੇ ਬੰਦਿਆਂ ਦੀ ਜ਼ਬਾਨੀ, ਕਹਿੰਦੇ ਸਾਨੂੰ ਤੇ ਇਸਲਾਮ ਤੋਂ ਨਫ਼ਰਤ ਹੋ ਗਈ ਹੈ, ਇਸਲਾਮ ਤੋਂ, ਸਿਰਫ ਖੁਮੈਨੀ ਨੂੰ ਵੇਖ ਕੇ ਇੰਨੇ ਮਾਰ ਦਿੱਤੇ ਗਏ। ਦੇਸ਼ 100 ਸਾਲ ਪਛੜ ਗਿਆ। ਈਰਾਨ ਸ਼ਿਖਰ ਤੇ ਸੀ, ਬੜਾ ਅਮੀਰ ਦੇਸ਼, ਬੜੀ ਗੱਲ, 100 ਸਾਲ ਪਛਾੜ ਕੇ ਰੱਖ ਦਿੱਤਾ। ਧਾਰਮਿਕ ਬੰਦੇ ਨਾਲ ਤੇ ਦੇਸ਼ ਉੱਨਤ ਹੋਣਾ ਚਾਹੀਦਾ ਸੀ, ਮਹਾਨ ਹੋਣਾ ਚਾਹੀਦਾ ਸੀ, ਨਹੀਂ ਹੋਇਆ, ਪਛੜ ਗਿਆ। ਧਾਰਮਿਕ ਜ਼ਰੂਰ ਸੀ, ਪਰ ਧਰਮ ਦਾ ਬਹਾਵ ਰੁਕ ਗਿਆ ਸੀ। ਪਹਿਲੇ ਤੇਜ਼ੀ, ਫਿਰ ਰੁਕਾਓ।
ਤੇਜ਼ੀ ਦੇ ਸ਼ੋਰ ਬੜਾ ਆਉਂਦਾ ਹੈ। ਜਿਨ੍ਹਾਂ ਨੇ ਕਦੀ ਦੇਖੇ ਹੋਣ ਝਰਨੇ, ਜਦੋਂ ਪਹਾੜਾਂ ਚੋਂ ਨਿਕਲਦੇ ਨੇ, ਟਕਰਾਉਂਦੇ ਨੇ ਪੱਥਰਾਂ ਨਾਲ, ਬੜਾ ਸ਼ੋਰ, ਬੜਾ ਸ਼ੋਰ। ਨਵਾਂ ਨਵਾਂ ਕੋਈ ਜਦ ਧਾਰਮਿਕ ਬਣਦਾ, ਉਹਦੀ ਜ਼ਿੰਦਗੀ ਟਕਰਾਓ ਬੜਾ ਹੁੰਦਾ ਹੈ। ਇਹਦੇ ਨਾਲ ਗੁੱਥਮ ਗੁੱਥਾ, ਉਹਦੇ ਨਾਲ ਗੁੱਥਮ ਗੁੱਥਾ, ਉਹਦੇ ਨਾਲ ਟਕਰਾ, ਉਹਦੇ ਨਾਲ ਟਕਰਾ। ਇਹ ਨਹੀਂ ਹੋਣਾ ਚਾਹੀਦਾ, ਇਹ ਨਹੀਂ ਹੋਣਾ ਚਾਹੀਦਾ, ਇਹ ਸ਼ੋਰ ਸ਼ਰਾਬਾ ਬਹੁਤ ਹੋਵੇਗਾ। ਚਾਹੇ ਉਹ ਹਿੰਦੂ ਜਗਤ ਦੇ ਹੋਵਣ, ਗੁਸਤਾਖੀ ਮਾਫ, ਚਾਹੇ ਇਸਲਾਮੀ ਜਗਤ ਦੇ, ਚਾਹੇ ਈਸਾਈ ਜਗਤ ਦੇ, ਚਾਹੇ ਕੋਈ ਨਵੇਂ ਨਵੇਂ ਜੋਗੀ ਬਣਦੇ ਨੇ, ਤੇ ਮੈਂ ਦੇਖਦਾ ਬੜਾ ਬਹਾਅ, ਬੜਾ ਟਕਰਾਓ, ਬੜਾ ਸ਼ੋਰ ਸ਼ਰਾਬਾ। ਬੜੀ ਜੋਗੀਆਂ ਦੀ ਲਹਿਰ ਚਲੀ ਸੀ ਅੱਜ ਤੋਂ ਕੋਈ 10-15 ਸਾਲ ਪਹਿਲੇ, ਠੰਡੀ ਪੈ ਗਈ, ਰਹਿ ਗਈ। ਬੜੀ ਚਲੀ ਸੀ, ਜਣਾ ਖਣਾ ਜੋਗੀ ਬਣ ਰਿਹਾ ਸੀ, ਮੈਂ ਤੇ ਦੇਖ ਕੇ ਹੈਰਾਨ ਸੀ, ਲੇਕਿਨ ਹੁਣ ਰਹਿ ਗਈ। ਇੱਕ ਬੂੰਦ ਨੂੰ ਸਾਗਰ ਤੱਕ ਪਹੁੰਚਣ ਲਈ ਕਈ ਬੂੰਦਾਂ ਦਾ ਸਹਾਰਾ ਚਾਹੀਦਾ ਹੈ, ਇਕੱਲੀ ਬੂੰਦ ਨਹੀਂ ਪਹੁੰਚ ਸਕਦੀ। ਜ਼ਮੀਨ ਪੀ ਜਾਏਗੀ, ਸੂਰਜ ਦੀਆਂ ਕਿਰਨਾਂ ਸੁਕਾ ਦੇਣਗੀਆਂ, ਰਸਤੇ ਦੀਆਂ ਚਟਾਨਾਂ ਨਹੀਂ ਜਾਣ ਦੇਣਗੀਆਂ। ਕੋਈ ਇੱਕ ਰੋਕ ਹੈ, ਇਕੱਲੀ ਬੂੰਦ ਕਿਸ ਤਰ੍ਹਾਂ ਪਹੁੰਚੇਗੀ? ਇੱਕ ਬੂੰਦ ਅਗਰ ਚੱਲੀ ਹੈ ਤਾਂ ਉਹਨੂੰ ਕਰੋੜਾਂ ਬੂੰਦਾਂ ਦਾ ਸਹਾਰਾ ਚਾਹੀਦਾ ਹੈ ਸਾਗਰ ਤੱਕ ਪਹੁੰਚਣ ਲਈ। ਅਗਰ ਕੱਲੀ ਚੱਲ ਪਈ ਤਾਂ ਜ਼ਮੀਨ ਹੀ ਪੀ ਜਾਏਗੀ, ਕੱਲੀ ਚੱਲ ਪਈ ਤੇ ਸੂਰਜ ਦੀਆਂ ਕਿਰਨਾਂ ਹੀ ਸੁਕਾ ਦੇਣਗੀਆਂ, ਕੱਲੀ ਚੱਲ ਪਈ ਤੇ ਰਸਤੇ 'ਚ ਪੱਥਰ ਹੀ ਰੋਕ ਕੇ ਰੱਖ ਦੇਣਗੇ, ਚਟਾਨਾਂ ਹੀ ਰੋਕ ਕੇ ਰੱਖ ਦੇਣਗੀਆਂ। ਕਿਸ ਤਰ੍ਹਾਂ ਜਾਏਗੀ? ਇਤਨੀ ਮੈਂ ਅਰਜ਼ ਕਰ ਰਿਹਾ, ਮਨੁੱਖ ਕੱਲਿਆਂ ਨਹੀਂ ਚੱਲ ਸਕਦਾ ਆਪਣੀ ਸਮਰੱਥਾ ਨਾਲ, ਪਦਾਰਥਾਂ ਦੇ ਚੀਜ਼ ਜਜ਼ਬ ਹੋ ਕੇ ਰਹਿ ਜਾਏਗਾ, ਪਦਾਰਥ ਹੀ ਪੀ ਜਾਣਗੇ। ਕਈਆਂ ਨੂੰ ਪਦਾਰਥ ਪੀ ਜਾਂਦੇ ਨੇ, ਚੱਲਣ ਜੋਗਾ ਨਹੀਂ ਰਹਿੰਦੇ। ਕਈਆਂ ਨੂੰ ਗਮ ਤੇ ਦੁੱਖ ਸੁਖਾ ਛੱਡਦੇ ਨੇ, ਚੱਲਣ ਜੋਗਾ ਨਹੀਂ ਰਹਿੰਦੇ। ਤੇ ਕਈਆਂ ਨੂੰ ਔਕੜਾਂ ਰੋਕਾਂ ਇਹੀ ਰੋਕ ਕੇ ਰੱਖ ਦਿੰਦੀਆਂ ਨੇ, ਗੱਲ ਖਤਮ। ਮੇਰੇ ਦੇਖੇ, ਕਿਉਂਕਿ ਮੈਨੂੰ ਅੱਜ 36-37 ਸਾਲ ਹੋ ਗਏ ਨੇ katha ਕਰਦੇ ਹਾਂ, ਜਦੋਂ ਦੀ ਮੈਂ ਹੋਸ਼ ਸੰਭਾਲੀ ਇਸ ਲਾਈਨ ਦੇ ਚ ਹਾਂ, ਬਚਪਨ ਤੋਂ ਇਸੇ ਲਾਈਨ ਦੇ ਵਿੱਚ। ਮੇਰੇ ਦੇਖੇ ਬੜੇ ਬੜੇ ਚਲੇ, ਥੋੜੀ ਦੂਰ ਗਏ, ਰੁਕ ਗਏ, ਰਹਿ ਗਏ। ਪਰ ਜਦ ਨਵੇਂ ਨਵੇਂ ਚਲੇ ਸਨ ਤੇ ਬੜਾ ਬਹਾਵ, ਬੜੀ ਤੇਜ਼ੀ, ਇੰਜ ਲੱਗਦਾ ਸੀ ਜਿਵੇਂ ਪਹਾੜ ਚੋਂ ਫੁੱਟੇ ਨੇ ਤੇ ਅਗਾਂਹ ਵੀ ਪਹਾੜਾਂ ਦੇ ਸੀਨੇ ਚੀਰਦੇ ਜਾਣਗੇ ਔਰ ਪਹੁੰਚ ਜਾਣਗੇ ਸਾਗਰ ਤੱਕ। ਨਹੀਂ, ਕੁਝ ਵੀ ਨਹੀਂ। ਇਹ ਤੇਜ਼ੀ ਸ਼ੁਰੂ ਸ਼ੁਰੂ ਚ ਆਉਂਦੀ ਹੈ। ਅਗਰ ਉਸੇ ਤੇਜ਼ੀ ਨੂੰ ਮਨੁੱਖ ਅਗਾਂਹ ਵੀ ਕਾਇਮ ਰੱਖ ਸਕੇ ਤੇ ਫਿਰ ਗਹਿਰਾਈ ਵੀ ਹੋਵੇ। ਮੈਦਾਨੀ ਇਲਾਕਿਆਂ 'ਚ ਦਰਿਆ ਆਉਂਦੇ ਨੇ, ਗਹਿਰੇ ਹੋ ਜਾਂਦੇ ਨੇ, ਇੱਕ ਬੂੰਦ ਨੂੰ ਹੋਰ ਕਈ ਬੂੰਦਾਂ ਮਿਲ ਜਾਂਦੀਆਂ ਨੇ, ਇੱਕ ਝਰਨੇ ਨੂੰ ਹੋਰ ਕਈ ਝਰਨਿਆਂ ਦਾ ਸਹਾਰਾ ਮਿਲ ਜਾਂਦਾ ਹੈ, ਇੱਕ ਸਤਸੰਗੀ ਨੂੰ ਕਈ ਸਤਸੰਗੀਆਂ ਦਾ ਸਹਾਰਾ ਚਾਹੀਦਾ ਹੈ।
ਤਾਂ ਜਾ ਕੇ ਗੱਲ ਬਣੇਗੀ, ਤਾਂ ਜਾ ਕੇ ਚੱਲ ਸਕੇਗਾ, ਵਰਨਾ ਨਹੀਂ ਚੱਲ ਸਕੇਗਾ। ਅਸੀਂ ਰੋਜ਼ ਅਰਦਾਸ ਕਰਦੇ ਹਾਂ ਔਰ ਅਰਦਾਸ ਵਿੱਚ ਇਹ ਸ਼ਬਦ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਇਹ ਤੇ ਅਸੀਂ ਸ਼ਬਦ ਐਡ ਕੀਤੇ ਹੋਏ ਨੇ, ਰੋਜ਼ ਮੰਗ ਕਰਦੇ ਹਾਂ ਗੁਰੂ ਤੋਂ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਹੇ ਗੁਰੂ ਐਸੇ ਮਿਲਾ ਜਿਨ੍ਹਾਂ ਨੂੰ ਵੇਖੀਏ ਤੂੰ ਚੇਤੇ ਆਵੇ। ਜੇ ਸਿੱਖ ਨੂੰ ਵੇਖਦਿਆਂ ਝਗੜਾ ਚੇਤੇ ਆਵੇ, ਲੜਾਈ ਚੇਤੇ ਆਵੇ, ਵਿਤਕਰੇ ਚੇਤੇ ਆਵਣ, ਜ਼ਾਤ ਪਾਤ ਚੇਤੇ ਆਵੇ, ਇਲਾਕਾ ਚੇਤੇ ਆਵੇ, ਬਰਾਦਰੀਵਾਦ ਚੇਤੇ ਆਵੇ, ਇਹ ਸਿੱਖ ਨਹੀਂ ਹੈ। ਸਿੱਖ ਉਹ ਜਿਹਨੂੰ ਵੇਖਦਿਆਂ ਗੁਰੂ ਚੇਤੇ ਆਵੇ, ਸਿੱਖ ਉਹ ਜਿਹਨੂੰ ਵੇਖਦਿਆਂ ਪ੍ਰਮਾਤਮਾ ਚੇਤੇ ਆਵੇ, ਪ੍ਰਭੂ ਚੇਤੇ ਆਵੇ। ਔਰ ਮਿੱਤਰ ਵੀ ਉਹੀ ਹੈ, ਜਿਨ੍ਹਾਂ ਦਿਸੰਦਣਿਆਂ ਮੇਰੀ ਦੁਰਮਤ ਵੰਜੇ, ਮਿੱਤਰ ਅਸਾਜੜੇ ਸੇਈ, ਪਰ ਹੋਂ ਢੂੰਡੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇ। ਮਹਾਰਾਜ ਕਹਿੰਦੇ ਨੇ ਬਹੁਤ ਨਹੀਂ ਨੇ, ਥੋੜੇ ਨੇ। ਮਹਾਤਮਾ ਬੁੱਧ ਆਪਣੇ ਚਚੇਰੇ ਭਰਾ ਆਨੰਦ, ਜੋ ਉਹਨਾਂ ਦਾ ਚੇਲਾ ਬਣ ਚੁੱਕਿਆ ਸੀ, ਉਹਨੂੰ ਇੱਕ ਗੱਲ ਬੜੀ ਕੀਮਤੀ ਕਹਿੰਦਾ ਹੈ। ਕਹਿੰਦਾ ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਤੇ ਚੰਗੇ ਮਨੁੱਖਾਂ ਦੀ ਕੋਈ ਭੀੜ ਨਹੀਂ ਆਉਂਦੀ। ਬਸ ਇਤਨੇ ਸੂਤਰ ਨੇ। ਜੋ ਉਹਨਾਂ ਦਾ ਗ੍ਰੰਥ ਹੈ ਨਾ ਬੋਧੀਆਂ ਦਾ ਧੰਮਪਦ, ਉਹਦੇ 'ਚ ਬਸ ਸਵਾਲ ਨੇ ਤੇ ਜਵਾਬ ਨੇ, ਬਸ ਇਹ ਉਹਨਾਂ ਦਾ ਗ੍ਰੰਥ ਹੈ, ਧਾਰਮਿਕ ਗ੍ਰੰਥ, ਉਹਨੂੰ ਧੰਮਪਦ ਕਹਿੰਦੇ ਨੇ। ਕਿਸੇ ਭਿਕਸ਼ੂ ਦਾ ਕੋਈ ਸਵਾਲ ਹੈ, ਮਹਾਤਮਾ ਬੁੱਧ ਨੇ ਉਸ ਦਾ ਜਵਾਬ ਦੇ ਦਿੱਤਾ, ਬਸ ਉਹ ਕਲਮ ਬੰਦ ਕੀਤਾ ਹੋਇਆ, ਇਹੀ ਲਿਖਿਆ ਹੋਇਆ। ਇਸ ਗ੍ਰੰਥ ਦਾ ਨਾਂ ਹੈ ਧੰਮਪਦ। ਹਜ਼ਾਰਾਂ ਭਿਕਸ਼ੂ ਸਨ ਤੋ ਹਜ਼ਾਰਾਂ ਸਵਾਲ ਨੇ, ਉਹਨਾਂ ਦਾ ਜਵਾਬ ਦਿੱਤਾ ਹੈ ਮਹਾਤਮਾ ਬੁੱਧ ਨੇ। ਉਹਨੂੰ ਲਿਖਤੀ ਰੂਪ ਮਹਾਤਮਾ ਬੁੱਧ ਤੋਂ ਬਾਅਦ ਕੋਈ 500 ਸਾਲ ਬਾਅਦ ਉਹਨੂੰ ਲਿਖਤੀ ਰੂਪ ਲੰਕਾ ਦੇ ਵਿੱਚ ਦਿੱਤਾ ਗਿਆ, ਉਹਨੂੰ ਕਹਿੰਦੇ ਨੇ ਧੰਮਪਦ। ਹੁਣ ਕਿਧਰੇ ਆਨੰਦ ਦਾ ਇੱਕ ਪ੍ਰਸ਼ਨ ਸੀ ਕਿ ਭਗਵਾਨ ਫਲਾਣੇ ਯੋਗੀ ਕੋਲ ਬੜੀ ਭੀੜ ਹੈ, ਬੜੀ ਭੀੜ ਹੈ। ਤੇ ਮਹਾਤਮਾ ਬੁੱਧ ਨੇ ਕਹਿ ਦਿੱਤਾ, ਬਹੁਤ ਵੱਡੀ ਭੀੜ ਦੇ ਵਿੱਚ ਐ ਆਨੰਦ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਤੇ ਚੰਗੇ ਮਨੁੱਖਾਂ ਦੀ ਕਤਈ ਭੀੜ ਨਹੀਂ ਆਉਂਦੀ। ਹਉ ਢੂੰਡੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇ। ਬਹੁਤ ਕੀਮਤੀ ਗੱਲ ਕਹਿ ਗਿਆ, ਬਹੁਤ ਕੀਮਤੀ ਗੱਲ, ਔਰ ਬੜੇ ਠਰਮੇ ਨਾਲ।
ਬਹੁਤ ਸੋਹਣੇ ਢੰਗ ਨਾਲ। ਔਰ ਜਿਹੜੀ ਗੱਲ ਠਰਮੇ ਨਾਲ ਆਖੀ ਜਾਏ, ਉਹ ਕਾਬਲੇ ਕਬੂਲ ਹੋ ਜਾਂਦੀ ਹੈ। ਜਦ ਦਰਿਆ ਦੀ ਰਵਾਨੀ ਦੀ ਤੇਜ਼ੀ ਰੁਕ ਜਾਂਦੀ ਹੈ ਔਰ ਐਨ ਸਹਿਜ ਅਵਸਥਾ ਦੇ ਜਦ ਮੈਦਾਨੀ ਇਲਾਕਿਆਂ 'ਚ ਦਰਿਆ ਵਗਦਾ ਹੈ, ਉੱਥੇ ਹੀ ਇਸ਼ਨਾਨ ਹੋ ਸਕਦਾ ਹੈ। ਜਿੱਥੇ ਬੜੀ ਤੇਜ਼ੀ ਹੋਵੇ, ਮੁਸ਼ਕਿਲ ਹੈ। ਜਿੱਥੇ ਬੜਾ ਟਕਰਾਅ ਹੋਵੇ, ਮੁਸ਼ਕਿਲ ਹੈ। ਜਿੱਥੇ ਬਹਾਅ ਹੋਵੇ, ਉੱਥੇ ਤੇ ਬੰਦਾ ਬਹਿ ਜਾਂਦਾ ਹੈ, ਇਸ਼ਨਾਨ ਨਹੀਂ ਕਰ ਸਕੇਗਾ। ਉੱਥੇ ਤੇ ਮਨੁੱਖ ਬਹਿ ਜਾਂਦਾ ਹੈ। ਠਰਮਾ ਆ ਜਾਣਾ ਚਾਹੀਦਾ ਹੈ ਲਾਜ਼ਮੀ। ਸੁਕਰਾਤ ਵੀ ਕਹਿੰਦੇ ਨੇ ਕਿ ਜਦ ਮੈਂ ਛੋਟਾ ਸੀ, ਛੋਟਾਪਨ ਜ਼ਿੰਦਗੀ ਦੇ ਹਰ ਪਹਿਲੂ 'ਚ ਹੋ ਸਕਦਾ ਹੈ। ਕੋਈ ਸਿਆਸੀ ਤੌਰ ਤੇ ਛੋਟਾ ਹੋ ਸਕਦਾ ਹੈ, ਕੋਈ ਸਮਾਜਿਕ ਤੌਰ ਤੇ, ਕੋਈ ਧਾਰਮਿਕ ਤੌਰ ਤੇ, ਕੋਈ ਸਰੀਰਕ ਤੌਰ ਤੇ, ਕੋਈ ਮਾਨਸਿਕ ਤੌਰ ਤੇ। ਕਿਸੇ ਵਕਤ ਖੁਲਾਸਾ ਕਰਨਾ, ਛੋਟਾਪਨ ਵੱਡਾਪਨ ਜ਼ਿੰਦਗੀ ਦੇ ਹਰ ਪਹਿਲੂ 'ਚ ਆਉਂਦਾ ਹੈ। ਸੁਕਰਾਤ ਕਹਿੰਦੇ ਨੇ, ਜਦ ਮੈਂ ਬੱਚਾ ਸੀ ਤੇ ਬੱਚਿਆਂ ਵਿੱਚ ਬੈਠ ਕੇ ਮੈਂ ਦਾਅਵਾ ਕਰਦਾ ਸੀ ਕਿ ਮੈਂ ਸਭ ਕੁਝ ਜਾਣਦਾ, ਮੈਨੂੰ ਸਭ ਕੁਝ ਪਤਾ ਹੈ, ਮੈਂ ਸਭ ਕੁਝ ਜਾਣਦਾ, ਮੈਨੂੰ ਸਭ ਕੁਝ ਪਤਾ ਹੈ। ਕਹਿੰਦਾ ਜਦ ਮੈਂ ਜਵਾਨ ਹੋਇਆ ਤੇ ਜਵਾਨਾਂ ਵਿੱਚ ਬੈਠ ਕੇ ਮੈਂ ਇਹ ਆਖਣਾ ਸ਼ੁਰੂ ਕੀਤਾ, ਕੁਝ ਐਸਾ ਵੀ ਹੈ ਜੋ ਮੈਂ ਨਹੀਂ ਜਾਣਦਾ। ਕਹਿੰਦਾ ਅੱਜ ਮੈਂ ਬੁੱਢਾ ਹੋ ਗਿਆ, ਅੱਜ ਮੈਂ ਦਾਅਵੇ ਨਾਲ ਕਹਿਣਾ ਕਿ ਮੈਂ ਕੁਝ ਵੀ ਨਹੀਂ ਜਾਣਦਾ, ਬਿਲਕੁਲ ਕੁਝ ਵੀ ਨਹੀਂ ਜਾਣਦਾ। ਐ ਪ੍ਰਮਾਤਮਾ, ਤੂੰ ਤੇ ਇੱਕ ਸਾਗਰ ਦੀ ਤਰ੍ਹਾਂ ਇੱਕ ਚਮਚ ਪਾਣੀ ਮੈਨੂੰ ਮਿਲ ਵੀ ਗਈ ਤੇ ਕੀ ਮਿਲੀ, ਮੈਂ ਕੁਝ ਵੀ ਨਹੀਂ ਜਾਣਦਾ। ਇਹ ਗਹਿਰਾਈ ਹੋ ਗਈ, ਬਹੁਤ ਵੱਡੀ ਗਹਿਰਾਈ। ਮੈਂ ਸਭ ਕੁਝ ਜਾਣਦਾ, ਇਹ ਉਥਲਾਪਨ, ਬਿਲਕੁਲ ਉਥਲਾਪਨ। ਤੋ ਧਰਮ ਖੰਡ ਦੇ ਵਿੱਚ ਬਹਾਵ ਤੇ ਬੜਾ ਤਿੱਖਾ ਹੈ, ਮਰਿਆਦਾ ਹੈ। ਜਿਸ ਤਰ੍ਹਾਂ ਰਾਤਾਂ, ਰੁੱਤਾਂ, ਥਿੱਤ, ਵਾਰ, ਪੌਣ, ਪਾਣੀ, ਸਭ ਕੁਝ ਮਰਿਆਦਾ ਚੱਲ ਰਿਹਾ ਹੈ। ਜ਼ਿੰਦਗੀ ਮਰਿਆਦਾ ਦੇ ਵਿੱਚ ਹੈ, ਤੇਜ਼ੀ ਬੜੀ ਹੈ, ਗਹਿਰਾਈ ਨਹੀਂ ਹੈ, ਪਹੁੰਚ ਨਹੀਂ ਹੈ। ਅਜੇ ਤਾਂ ਪਹਿਲਾ ਪੜਾਅ ਹੈ। ਇਸ ਪਹਿਲੇ ਪੜਾਅ ਦੇ ਤੇਜ਼ੀ ਹੁੰਦੀ ਹੈ, ਨਵਾਂ ਨਵਾਂ ਜੋ ਚੱਲ ਪਿਆ ਹੈ। ਤੋ ਨਵੀਨਤਾ ਦੇ ਮੈਂ ਅਰਜ਼ ਕਰਾਂ, ਜਦ ਕੋਈ ਬੱਚਾ ਨਵਾਂ ਨਵਾਂ ਪਹਿਲੇ ਦਿਨ ਬੋਲਣਾ ਸਿੱਖਦਾ ਹੈ ਤਾਂ ਚੁੱਪ ਨਹੀਂ ਕਰਦਾ, ਫਿਰ ਉੱਚੀ ਬੋਲੀ ਜਾਂਦਾ, ਫਿਰ ਬੋਲੀ ਜਾਂਦਾ। ਪਹਿਲੇ ਤੇ ਮਾਂ ਬਾਪ ਦੀ ਕੋਸ਼ਿਸ਼ ਹੁੰਦੀ ਹੈ ਬੋਲੇ, ਪਰ ਜਦ ਉਸ ਨੂੰ ਬੋਲਣਾ ਆ ਜਾਂਦਾ ਫਿਰ ਚੁੱਪ ਨਹੀਂ ਕਰਦਾ, ਫਿਰ ਚੁੱਪ ਕਰਾਉਣਾ ਪੈਂਦਾ ਹੈ। ਇਹ ਹਕੀਕਤ ਹੈ, ਇਹ ਬਹੁਤ ਵੱਡੀ ਸੱਚਾਈ ਹੈ। ਜਦ ਕੋਈ ਸ਼ੁਰੂ ਸ਼ੁਰੂ ਜੋ ਹੈ ਚੱਲਦਾ ਹੈ ਤਾਂ ਤੇਜ਼ੀ ਬੜੀ, ਬਹਾਵ ਬੜਾ, ਟਕਰਾਓ ਵੀ ਬੜਾ।
ਲੇਕਿਨ ਗਹਿਰਾਈ ਨਹੀਂ ਹੈ। ਜਿਤਨਾ ਧਾਰਮਿਕ ਦੁਨੀਆ ਦੇ ਵਿੱਚ ਖੂਨ ਖਰਾਬਾ ਹੋਇਆ ਹੈ, ਧਰਮ ਖੰਡ ਦੇ ਚ ਹੋਇਆ ਹੈ। ਔਰ ਆਪ ਸੁਣ ਕੇ ਹੈਰਾਨ ਹੋਵੋਗੇ ਜੋ ਮੇਰੇ ਕੋਲ ਆਂਕੜੇ ਨੇ, ਸਿਆਸੀ ਤੌਰ ਤੇ ਵੀ ਇਤਨਾ ਖੂਨ ਖਰਾਬਾ ਨਹੀਂ ਹੋਇਆ ਜਿਤਨਾ ਧਰਮ ਦੇ ਨਾਂ ਤੇ ਹੋਇਆ। ਹਿਟਲਰ ਨੇ ਜਰਮਨ ਲੋਕਾਂ ਨੂੰ ਉਕਸਾ ਦਿੱਤਾ ਕਿ ਯਹੂਦੀਆਂ ਨੇ ਈਸਾ ਨੂੰ ਸੂਲੀ ਤੇ ਚਾੜਿਆ ਹੈ, ਮਾਰੋ ਯਹੂਦੀਆਂ ਨੂੰ। ਕਰੋੜਾਂ ਯਹੂਦੀ ਮੌਤ ਦੇ ਘਾਟ ਉਤਾਰ ਦਿੱਤੇ। ਇਹ 1.5 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ। ਮਜ਼ਹਬ ਦਾ ਨਾਰਾ ਦੇ ਦਿੱਤਾ, ਮਜ਼ਹਬ ਦੀ ਗੱਲ ਕਰ ਦਿੱਤੀ। ਔਰ ਇਸੇ ਤਰੀਕੇ ਨਾਲ ਹਿੰਦੂ ਮੁਸਲਮਾਨ ਪਤਾ ਨਹੀਂ ਕਿਤਨੀ ਦਫਾ ਫਸਾਦ ਹੋਏ, ਸਨ 47 ਸਾਡੇ ਸਾਹਮਣੇ ਹੈ। ਲੱਖਾਂ ਹਿੰਦੂ ਸਿੰਧ ਸਿੱਖ ਕਤਲ ਹੋਏ, ਲੱਖਾਂ ਮੁਸਲਮਾਨ ਕਤਲ ਹੋਏ। ਕਿਸ ਕਰਕੇ ਕਤਲ ਹੋਏ? ਹਿੰਦੂ ਮੁਸਲਿਮ ਦੇ ਨਾਂ ਤੇ, ਸਿੱਖ ਮੁਸਲਿਮ ਦੇ ਨਾਂ ਤੇ, ਹੋਰ ਤੇ ਕੋਈ ਗੱਲ ਨਹੀਂ ਸੀ। ਜਿਹੜੇ ਹਿੰਦੂ ਮੁਸਲਮਾਨ ਬਣ ਗਏ ਉਹ ਅਜੇ ਵੀ ਪਾਕਿਸਤਾਨ ਠਹਿਰੇ ਹੋਏ ਨੇ, ਜਿਹੜੇ ਸਿੱਖ ਬਣ ਗਏ ਉਹ ਅਜੇ ਵੀ ਨੇ। ਇਧਰ ਜਿਹੜੇ ਹਿੰਦੂ ਮੁਸਲਿਮ ਢਲ ਗਏ ਉਹ ਅਜੇ ਵੀ ਆਰਾਮ ਨਾਲ ਰਹਿ ਰਹੇ ਨੇ। ਮਜ਼ਹਬ ਦੇ ਨਾਂ ਤੇ ਇਤਨਾ ਵੱਡਾ ਖੂਨ ਖਰਾਬਾ ਹੋਇਆ। 13 ਲੱਖ ਬੌਧ ਭਿਕਸ਼ੂ ਬ੍ਰਾਹਮਣਾਂ ਨੇ ਜ਼ਿੰਦਾ ਜਲਾਏ। ਮਜ਼ਹਬੀ ਝਗੜਾ, ਧਾਰਮਿਕ ਝਗੜਾ, ਧਾਰਮਿਕ ਮਤਭੇਦ। ਤੇ ਧਰਮ ਦੀ ਰੂਹ ਰਵਾਂ, ਧਰਮ ਦੀ ਜਿੰਦ ਤੇ ਪਿਆਰ ਹੈ, ਤੇ ਧਰਮ ਦੇ ਨਾਂ ਤੇ ਖੂਨ ਖਰਾਬਾ। ਇਹ ਇਸਲਾਮੀ ਦੁਨੀਆ ਚ ਹੁੰਦਾ ਰਿਹਾ, ਇਹ ਹਿੰਦੂਆਂ ਦੀ ਦੁਨੀਆ ਚ ਹੁੰਦਾ ਰਿਹਾ, ਇਹ ਬੋਧੀਆਂ ਦੀ ਦੁਨੀਆ ਚ ਹੁੰਦਾ ਰਿਹਾ, ਇਹ ਯਹੂਦੀਆਂ ਦੀ ਦੁਨੀਆ ਚ ਹੁੰਦਾ ਰਿਹਾ। ਬੜਾ ਹੋਇਆ, ਬਹੁਤ ਹੋਇਆ, ਬੜਾ ਅਨਰਥ। ਇੱਥੋਂ ਹੀ ਕਈ ਨਾਸਤਿਕ ਬਣ ਗਏ ਕਿ ਕੀ ਕਰਨਾ ਇਸ ਤਰ੍ਹਾਂ ਦੇ ਮਜ਼ਹਬ ਦੇ ਵਿੱਚ ਜਿਸ ਦੇ ਵਿੱਚ ਇਤਨਾ ਖੂਨ ਖਰਾਬਾ ਹੈ। ਇੱਥੋਂ ਹੀ ਕਈ ਨਾਸਤਿਕ ਬਣੇ ਇਸਲਾਮੀ ਦੁਨੀਆ 'ਚ, ਈਸਾਈਆਂ ਦੇ ਵਿੱਚ, ਹਿੰਦੂਆਂ ਦੇ ਵਿੱਚ, ਔਰ ਗੁਸਤਾਖੀ ਮਾਫ ਸਿੱਖਾਂ ਦੇ। ਕੀ ਕਰਨਾ ਹੈ ਇਸ ਮਾਰਗ ਤੇ ਚੱਲ ਕੇ? ਮੂਲ ਗੱਲ ਮੈਂ ਅਰਜ਼ ਕਰਾਂ, ਅਗਰ ਪਹਿਲੇ ਪੜਾਅ ਤੇ ਹੀ ਪਾਣੀ ਰੁਕ ਗਿਆ ਹੈ ਤਾਂ ਪਾਣੀ ਦਾ ਬਹਾਵ ਅਗਰ ਰੁਕ ਗਿਆ ਤਾਂ ਉਸ ਵਿੱਚ ਬਦਬੂ ਆਵੇਗੀ। ਸੁਰਤ ਰੁਕ ਗਈ ਹੈ ਤਾਂ ਧਾਰਮਿਕ ਮਨੁੱਖ ਦੇ ਅੰਦਰ ਵੀ ਨਫ਼ਰਤ, ਘਿਰਣਾ ਤੇ ਜ਼ੁਲਮ ਦੀ ਬਦਬੂ ਆਵੇਗੀ, ਵਿਤਕਰਿਆਂ ਦੀ ਬਦਬੂ ਆਵੇਗੀ, ਔਰ ਸ਼ਾਇਦ ਬਾਕੀਆਂ ਨਾਲੋਂ ਜ਼ਿਆਦਾ ਕਠੋਰ ਹੋਵੇਗਾ, ਜਿਵੇਂ ਹੁਣੇ ਮੈਂ ਤੁਹਾਡੇ ਸਾਹਮਣੇ ਵਿਚਾਰਾਂ ਰੱਖੀਆਂ ਨੇ। ਮੱਕੇ ਦੇ ਇਮਾਮ ਨੇ ਗੁਰੂ ਨਾਨਕ ਦੇ ਸੀਨੇ 'ਚ ਖਿੱਚ ਕੇ ਲੱਤ ਮਾਰੀ, ਜੀਵਨ ਮਾਰੀ ਲੱਤ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ। ਹੈਰਾਨ ਹੋ ਜਾਂਦਾ ਮੈਂ, ਹੱਦ ਹੋ ਗਈ, ਤੂੰ ਇਮਾਮ ਹੈ, ਤੂੰ ਲੋਕਾਂ ਨੂੰ ਖੁਦਾ ਨਾਲ ਜੋੜਦਾ ਹੈ, ਤੂੰ ਪਿਆਰ ਮੁਹੱਬਤ ਦਾ ਸਬਕ ਦੇਣਾ ਹੈ, ਇੱਕ ਥੱਕਾ ਹਾਰਿਆ ਪੁਰਸ਼ ਫਕੀਰ ਵਲੀ ਅੱਲਾ ਸੁੱਤਾ ਹੈ, ਤੂੰ ਕਮ ਸੇ ਕਮ ਪਹਿਲੇ ਉਹਦੇ ਨਾਲ ਗੱਲਬਾਤ ਤੇ ਕਰ। ਪਹਿਲੇ ਸੀਨੇ 'ਚ ਖਿੱਚ ਕੇ ਲੱਤ ਮਾਰਦਾ ਹੈ, ਫਿਰ ਗਾਲ ਵੀ ਕੱਢਦਾ ਹੈ। ਜੀਵਨ ਮਾਰੀ ਲੱਤ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ, ਇਹ ਕੌਣ ਮਹਾਨ ਕਾਫਰਾਂ ਦਾ ਕਾਫਰ ਸੁੱਤਾ ਪਿਆ, ਤੇ ਸੀਨੇ 'ਚ ਖਿੱਚ ਕੇ ਲੱਤ ਮਾਰੀ। ਕਿਸੇ ਸੁਹਾਗਣ ਨੂੰ ਵੇਸਵਾ ਕਹਿ ਦੇਣਾ ਇਹ ਤੇ ਉਸ ਦੀ ਬਹੁਤ ਵੱਡੀ ਤੋਹੀਨ ਹੈ। ਕਿਸੇ ਰੱਬ ਨਾਲ ਜੁੜੇ ਹੋਏ ਨੂੰ ਕਾਫਰ ਕਹਿ ਦੇਣਾ ਇਹ ਤੇ ਬਹੁਤ ਵੱਡੀ ਗੱਲ ਹੈ। ਪਰ ਇਹ ਕੱਢੀ, ਔਰ ਸਿਰਫ ਕੱਢੀ ਨਹੀਂ, ਸੀਨੇ 'ਚ ਖਿੱਚ ਕੇ ਲੱਤ ਵੀ ਮਾਰੀ। ਜਦ ਸੁਰਤ ਰੁਕਦੀ ਹੈ ਤਾਂ ਜਿਹੜੀ ਕਠੋਰਤਾ ਜਨਮ ਲੈਂਦੀ ਹੈ, ਕਹਿੰਦੇ ਰੂਹੇ ਜ਼ਮੀਨ ਤੇ ਇਸ ਤਰ੍ਹਾਂ ਦੀ ਹੋਰ ਕਠੋਰਤਾ ਕਿਧਰੇ ਨਹੀਂ ਮਿਲਦੀ। ਬਹੁਤ ਵੱਡੀ ਕਠੋਰਤਾ ਜਨਮ ਲੈਂਦੀ ਹੈ। ਇਸੇ ਕਠੋਰਤਾ ਨੂੰ ਦੇਖ ਕੇ ਕੁਝ ਦਾਰਸ਼ਨਿਕ ਸਿਆਣੇ ਨਾਸਤਿਕ ਹੋ ਗਏ, ਪਰ ਇਹ ਵੀ ਕੋਈ ਇਲਾਜ ਨਹੀਂ ਸੀ। ਅਗਰ ਜ਼ਖਮ ਹੈ ਬਾਂਹ ਤੇ ਤਾਂ ਬਾਂਹ ਕੱਟਣ ਦੀ ਲੋੜ ਨਹੀਂ, ਇਲਾਜ ਚਾਹੀਦਾ ਸੀ। ਇਹਨਾਂ ਨੇ ਬਾਂਹ ਹੀ ਕੱਟ ਦਿੱਤੀ। ਕਈ ਨਾਸਤਿਕ ਹੀ ਹੋ ਗਏ, ਕੀ ਕਰਨਾ ਹੈ? ਨਹੀਂ, ਇਲਾਜ ਕਰਨਾ ਚਾਹੀਦਾ ਸੀ, ਸੋਚਣਾ ਚਾਹੀਦਾ ਸੀ, ਆਪਣੀ ਸੁਰਤ ਦੀ ਰਵਾਨੀ ਕਾਇਮ ਰੱਖਣੀ ਚਾਹੀਦੀ ਸੀ। ਤਾਂ ਖੈਰ ਹੁਣ ਮੈਂ ਅਰਜ਼ ਕਰਾਂ, ਇੱਕ ਬੂੰਦ ਆਪਣੇ ਤਲ ਤੇ ਕਤਈ ਨਹੀਂ ਪਹੁੰਚ ਸਕਦੀ ਪ੍ਰਮਾਤਮਾ ਤੱਕ, ਇੱਕ ਬੂੰਦ ਕਤਈ ਨਹੀਂ ਪਹੁੰਚ ਸਕਦੀ ਸਾਗਰ ਤੱਕ ਆਪਣੇ ਜ਼ੋਰ ਨਾਲ, ਸਵਾਲ ਹੀ ਨਹੀਂ ਪੈਦਾ ਹੁੰਦਾ। ਬਹੁਤ ਦੂਰੀ ਹੈ, ਜ਼ਮੀਨ ਪੀ ਜਾਏਗੀ, ਤੇ ਜੇ ਜ਼ਮੀਨ ਨਾ ਪੀਤਾ ਤਾਂ ਸੂਰਜ ਦੀਆਂ ਕਿਰਨਾਂ ਸੁਕਾ ਦੇਣਗੀਆਂ, ਰਸਤੇ 'ਚ ਅਨੇਕਾਂ ਰੋਕਾਂ। ਇਹ ਬੰਦੇ ਬਿਨਾਂ ਸਤਸੰਗ ਤੋਂ, ਬਿਨਾਂ ਗੁਰੂ ਦੀ ਕਿਰਪਾ ਤੋਂ, ਬਿਨਾਂ ਨਾਮ ਅਭਿਆਸੀ।